ਮੈਂ ਵੱਢ ਕੇ ਖੜਾ, ਮੈਂ ਉਹ ਕਰੀ ਟੈਂਕੇ ਆ ਭਰ ਕੇ, ਮੈਂ ਤਾਂ ਐਂ ਮਸ਼ੀਨ ਦੇ ਉੱਤੇ ਬਹਿ ਗਿਆ ਤੇ ਮੈਂ ਦੇਖਿਆ ਲੰਬੂ ਡੱਕਰ ਹੀ ਆਉਣਾ ਵਾ। ਜਦੋਂ ਆ ਗਿਆ ਉਹਦੇ ਕੋਲੇ ਜੇ ਆਪਣਾ ਕੀ ਕਹਿੰਦੇ ਹੁੰਦੇ ਆ, ਆਰਾ ਜਿਹਾ ਨਹੀਂ ਹੈਗਾ ਉੱਥੇ, ਟੇਢਾ ਜਿਹਾ ਕਰੀ ਖੜਾ ਉੱਥੇ, ਅੰਦਰ ਦੀ ਲਾ ਦੇ। ਨਹੀਂ ਲਾ ਦੇ, ਲਾ ਦੇ, ਲਾ। ਸੱਚਾ ਹੀ ਕੀਤਾ ਹੈ। ਇੱਕ ਹੋਰ ਵੱਡਾ ਢੱਕ ਐਂ ਲੱਗਿਆ ਹੋਇਆ ਤੇ ਇਹਦੇ ਐਂ ਨਾਲ
ਹੋਰ ਇੱਕ ਅੰਦਰ ਲੱਗੂ, ਥੱਲੋਂ ਦੀ ਲੱਗੂ ਕਿ ਜਮਾ ਥੱਲੋਂ ਦੀ।
ਮਣੀ।
ਆ ਦੇਖ ਜਿੰਦਰੇ, ਉਹ ਦੇਖ ਐ ਲੰਬਾ ਹੋ ਜਾ ਕੇ ਥੱਲੇ ਕਦੇ ਇੱਧਰ ਦੀ ਐ ਜਮਾ ਨਾਲ ਉਹਦੇ।
ਹੂੰ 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 ਏਸੀ ਦੇ ਨਾਲ
ਤੁਸੀਂ ਮਾੜੇ ਨਮਦਾ ਲਾ, ਮੈਂ ਆ ਗਿਆ ਦੋ ਮਿੰਟ।
ਹੂੰ
ਮਾੜੇ ਨਮਦਾ ਲਾ।
ਤੂੰ ਕਿੱਥੇ ਜਾਂਦਾ?
ਹੈ ਨਹੀਂ ਗਾ ਉਹ ਹੈਗਾ ਮੈਂ ਅੰਦਾਜ਼ਾ ਕਹੀਂ ਨਹੀਂ।
ਉਹ ਤਾਂ ਵਾਧੂ ਹੈ।
ਹੈਗੇ ਨੇ ਤਾਂ।
ਲੱਗ ਗਿਆ ਥੱਲੋਂ ਦੀ ਰਹਿ ਇੱਕ
ਜਿੰਨਾ ਦੇ ਜਰਨੈਲ ਕੇ ਰਲਿਆ ਹੋਇਆ ਕਹਿੰਦੀ, ਕਹਿੰਦਾ ਮਾਮਦਾ ਕਿੱਥੇ?
ਚਲੋ ਹੁਣ ਭੈਣ ਤੂੰ ਜਗ੍ਹਾ ਨਿਕਲੀ ਨਾ ਲੈ,
ਮਾਮਦਾ
ਕੀ
ਚਾਰ ਪੰਜ ਭੱਜ ਗਿਆ ਚੂਹੀਆਂ
ਮਾਮਦਾ
ਬੰਦੇ ਨੂੰ ਮਾਮਦਾ ਹੈ।
ਉਹ ਕਿੰਨਾ ਨਿਕਲਿਆ
ਹੈ, ਚੂਹੀਆਂ ਚਾਰ ਪੰਜ ਭੱਜ ਗਈਆਂ।
ਚਾਰ ਤੇ ਪੰਜ ਨੌ ਹੋ ਗਈਆਂ।
ਰੋਲਾ ਬਣੀ ਕਿੱਥੋਂ ਵਾਲਾ ਮਾਮੀ ਇਹ?
ਉਹਦੇ ਬੋਲਦਾ ਜਿੱਦ ਜਿੱਦੇ ਫਿਰ ਫੇਰ ਜੀ ਕਰਨ ਮੈਂ ਗਿਆ ਸੀ ਉਹਨੂੰ ਅੰਦਰ ਬੈਠਾ
ਇਹਨੂੰ ਲਾਵਾਂ ਲਾਈਏ ਦਿਖਾਉਣ ਫੋਨ ਕਿੱਥੇ
ਉੱਤੇ ਖੜਾ ਤੂੰ ਅੱਡੇ ਤੇ ਖੜਾ ਹੈ।
ਹਾਂ ਓਏ
ਸਾਢੇ ਫਿਰ ਇੱਕ ਮਿੰਟ ਆ ਗਿਆ ਮੈਂ।
ਲਾ ਲਾ ਵੀ ਰਸਮੀ ਵਾਲੇ
ਬੱਸ ਚੜ ਜਾ ਹਰੀ ਜੇ ਖੜਾ ਕੀ ਕਰਦਾ?
ਅੱਡੇ ਦੀ ਨਹੀਂ
ਕਿਹੜਾ
ਮਿੱਠੂ ਬੋਲਦਾ ਹੈਪੇ ਨੂੰ, ਕਹਿੰਦਾ ਇਹ ਜ਼ਿਆਦਾ ਸ਼ੌਂਕ ਆ, ਕਹਿੰਦਾ ਮੈਂ ਨਾਲ ਹੀ ਰਲ ਜਾਣਾ ਲਾ ਵੀ।
ਹਾਂ ਕੀ ਦੇ ਲਾ ਯਾਰ ਕਹਿੰਦੇ ਇਹੀ ਕੁੱਟੂ ਫਿਰ ਪਈ ਤੈਨੂੰ ਕਦੇ
ਲਓ ਪਵਾ ਲਿਓ।
ਤੇਲ ਭਰਾਈ ਲਈ ਚੱਲ
ਅੱਡੇ ਦੀ ਆਉਂਗਾ, ਦੂਰ ਨਹੀਂ ਜਾਂਦਾ।
ਹਰਾ ਹੋਰਾ ਵੱਢਦਾ ਝਾੜ ਹੋ ਰਿਹਾ।
ਲੈ ਕੱਢ ਨੂੰ ਲਿਆਉਣੇ ਦੇਖਦੇ
ਦੂਜੀ ਕਿਹੜੀ
ਹਾਂ ਠੀਕ ਹੈ ਜੀ।
ਜਿਹੜੀ ਆਹ ਦੂਜੀ ਲਿਆਉਣਾ ਸਵਿਫਟ ਵੀਡੀਓ
ਕਿਹਦੀ ਹੈ?
ਚਾਚੇ ਦਾ ਮੁੰਡਾ ਲਿਆਉਣਾ। ਦੋ ਦੇਖ ਰੱਖੇ ਨੇ, ਇੱਕ ਕੇ ਟੈਨ ਨਾਲ ਤੋਂ ਜਿਹੜੀਆਂ ਚੋਂ ਦੋਨਾਂ ਚੋਂ ਇੱਕ ਫੱਟਾ ਜੀ ਚੱਕ ਲੈਣਾ।
ਮੈਂ ਤਾਂ ਤੁਹਾਡੇ ਘਰਾਂ ਚੋਂ ਹੀ ਆ ਉਹ ਤਾਂ ਆਪਣਾ ਸ਼ਕਲ ਹੀ ਆ,
ਚਾਚੇ ਦਾ ਮੁੰਡਾ ਹੀ ਆ।
ਤਾਂ ਹੀ ਸ਼ਕਲ ਹੀ ਮਿਲਦੀ ਤੈਨੂੰ ਉਹਦੀ।
ਇਕੱਠੀ ਹੁੰਦੇ ਤੇ ਸੀ ਅੰਮ੍ਰਿਤਸਰ ਦੋਨੇ, ਬਹੁਤ ਲੱਤ ਖਾਣਾ ਕਰਨੇ ਸੀ।
ਮਨ ਤਾਂ ਉਦਾਂ ਹੀ ਲੱਗੀ ਜਾਵੇ, ਮੈਂ ਉਹ ਤੂੰ ਹੀ ਆ ਕਿਤੇ ਉਹ ਥੋੜਾ ਜਿਹਾ ਮੱਧਾ ਕਦਰਾ ਜਾਂ ਮੱਧਾ ਕਦਰਾ ਜਿਹਾ ਫੇਰ ਆ।
ਖੜਾ ਹੋਇਆ ਕਰਦਾ ਮਾਤਰਾ ਮੈਂ ਫੜਾਈ ਆ ਸੀ ਸੀ।
ਮਿੱਠੂ ਨਾਲ ਰਹੂ, ਉਹ ਪਤਾ ਨਹੀਂ ਕਿਹੜੇ, ਉਹ ਤਾਂ ਉਹਦੇ ਨਾਲ ਆ, ਝੁਰਲੂ ਨਾਲ ਰਹੂ। ਇੱਕ ਦਿਨ ਮੈਂ ਗਿਆ ਵੀ ਤੀ ਤਾਜ ਕੇ ਉਹਨਾਂ ਦੇ ਹੈਪੀ ਕੇ, ਉਹਦੇ ਥ੍ਰੈਸ਼ਰ ਜਿਹਾ ਪਵਾ ਕੇ ਤੀ ਖੜਾ।
ਤੂੰ ਉਹਦੇ ਵਿਆਹ ਗਿਆ ਹੋਇਆ ਸੀ ਜਿੱਦੇ ਮੈਂ ਗਿਆ।
ਹਾਂ, ਉਹਦੇ ਨਾਲ
ਅੱਠ ਦਿਨ ਹੋ ਗਿਆ, ਜਾਹੀ ਦਿਨ ਤੀ ਅੱਜ ਦਾ ਦਿਨ
ਹੂੰ ਅੱਜ ਦੇ ਤਾਂ ਨਹੀਂ ਉਹ ਤੇ।
ਹਨਾ।
ਹੂੰ ਦੂਜੇ ਤੇ ਵੀ ਲਾ, ਦੂਜੇ ਤੇ
ਨਹੀਂ ਵਧੀਆ। ਹੂੰ ਦੂਜੇ ਦੇ ਕਿਹੜੇ ਤੇ ਇਹਦੇ ਨਾਲ ਦੀ ਜਿਹੜਾ ਬਸ ਮਸ਼ੀਨ ਦਾ ਹੁਣ ਕਹਿੰਦਾ ਫੀਡਰ ਫੀਡਰ ਹੀ ਬਣਾਏਗਾ ਹਨਾ।
ਆ ਇੱਕ ਹੋਰ ਹੱਥ
ਹੂੰ
ਰਾਤ ਦੀ ਵੀਡੀਓ ਆਂਦੇ ਟਾਇਰ ਜਿਹਾ ਤਾਂ ਮੈਨੂੰ ਮਾੜਾ ਜਿਹਾ ਆ ਗਿਆ ਸੀਗਾ ਮੂਰੇ ਟਾਇਰ ਜਿਹੇ ਤੇ ਪਿਆ ਤੀ
ਕਿਹਾ ਤੀ ਇਹਨੂੰ ਮੈਂ ਹੈਂ ਕਿਹਾ ਸੀ ਮੈਂ ਤੜਕੇ ਮੈਂ ਕਿਹਾ
ਹੂੰ ਮੰਨਦਾ ਨਹੀਂ ਇਹ ਗੱਲ। ਹੂੰ, ਥੱਲੇ ਆ ਜਾਂਦਾ ਉਹਨੇ ਕਿਸੇ ਨੇ ਕੱਢਣੀ ਨਹੀਂ ਸੀ ਨਾ ਹੁਣ ਇਹ ਚੱਕਿਆ ਜਾਂਦਾ ਸੀ।
ਇਹਦਾ ਲੋੜ ਹੀ ਨਹੀਂ।
ਸੰਗਰ
ਮੱਥਾ ਟੇਕ ਕੇ ਵੀ ਆਪਾਂ ਤੜਕੇ ਸੰਗਰ ਚੱਲਾਂਗੇ। ਕਾਟਰ ਪਾ ਕੇ ਮਸ਼ੀਨ ਦੇ ਸੜਕ ਦੀ ਭੀੜੀ ਜੀ ਡੱਕ ਲਈ ਭਾਈ ਮਸ਼ੀਨ, ਉਹ ਤਾਂ ਗੇੜਾ ਖਾ ਗਈ ਮਸ਼ੀਨ, ਸ਼ਾਮੀ ਤਾਂ ਹੀ ਨਹੀਂ ਪੁਲੀ ਜੀ ਬੱਚੀ ਕਿੱਕਰ ਚ ਜਾ ਕੇ ਕਾਟਰ ਵਾਲੀ। ਹਾਂ ਇਹ ਤਾਂ ਹੁਣ ਤੇਜ਼, ਉਹ ਤਾਂ ਹੀ ਨਹੀਂ ਪਤਾ ਲੱਤ ਬਾਂਹ ਵਢਾ ਲਈ। ਕਾਹਲੀ ਵਾਲੀ ਕਰਦਾ ਹੈਨਾ ਮਿੱਠੂ।
ਕਿਹੜਾ ਕਿਹੜਾ? ਹੂੰ ਕਾਲੀ ਕਾਲੀ ਚ ਮਰੀ ਅੰਬ ਚ ਬਾਜੀ ਜਦ ਦੇ ਗਾਲ ਤੇ ਗਾਲੇ ਭੈਣ ਚੋਦ ਕੀ ਹੋ ਰਿਹਾ ਮਹਾ ਤੂੰ ਨੂੰ ਕਿੱਥੇ ਲੱਗੀ ਹੋ ਰਿਹਾ।
ਇੱਥੇ ਲਾਵਾਂਗੇ ਇੱਕ ਹਨਾ।
ਪੂਰੇ ਦੇ ਪਲੇ ਆ ਪਲੇਟ ਜੀ ਚੱਕੀ ਬਸ ਹਨਾ, ਵਿੱਚ ਤਾਂ ਲੱਗ ਗਈ।
ਬਸ ਤਾਂ ਹੁਣ ਕੀ ਲਾਉਣਾ ਇਹਨੂੰ? ਬਸ ਠੀਕ ਹੈ।
ਉਹ ਪਲੇਟ ਚੱਕ ਫਿਰ, ਉਹ ਉੱਥੇ ਰਹਿ ਗਿਆ ਯਾਰ, ਉੱਥੇ ਨੰਦਾ ਲਾਈ ਉੱਚੀ ਲਾਈ।
ਕਿੱਥੇ ਥੱਲੋਂ ਦੀ?
ਹਾਂ ਤਾਂ ਥੱਲੋਂ ਦੀ ਲੱਗੂ, ਇਧਰੋਂ ਰਜਿਸਟਰ ਨਾਲ ਚੁੱਕੂ ਫੋਨ।
ਨਾ ਥੱਲੋਂ ਦੀ ਲਾ ਦਾਂਗੇ, ਰੇਡੀਏਟਰ ਫਿਰ ਖਰਾਬ ਹੋਊ।
ਹੂੰ
ਬਾਸ ਨਾ ਪਾ ਦੇ। ਝੋਲੂ ਕਿਹਦਾ ਉਹ ਕਿੱਥੋਂ ਆ?
ਕਮਾਲ ਪੁੱਤ।
ਇੱਕ ਹੋਰ ਆ ਗੰਜਾ, ਜਦੋਂ ਨੂੰ ਕੀ ਹੈ ਜੱਗੀ ਹਨਾ।